ਕਹਿੰਦਾ ਮੇਰਾ ਮੋਬਾਈਲ ਚਾਰਜ ਲੱਗਾ ਹੋਇਆ।
ਕਿੰਨੇ ਪਰਸੈਂਟ ਹੈ? ਦੋ। ਤੇ ਦੂਜਾ ਫੜ ਲਾ। ਰਾਸਤੇ 'ਚ ਮਿਲਦੇ। ਮੈਂ ਚਲਾਉਣੀ ਸਕੂਟੀ ਤੇ, ਨਹੀਂ ਚਲਾਉਣੀ ਆ।
ਆਉਂਦੀ ਬਾਕੀ ਚਲਾ ਲਈ।
ਐਵੇਂ ਹੀ ਆਉਂਦੀ ਬਾਕੀ। ਗਾਇਜ਼, ਮੈਨੂੰ ਸਕੂਟੀ ਨਹੀਂ ਚਲਾਉਣ ਦੇ ਰਿਹਾ, ਮੈਂ ਚਲਾਉਣੀ ਸਕੂਟੀ।
ਚਲਾਉਣ ਦੇ ਬੋਈ, ਤੂੰ ਮਗਰ ਬਹਿ ਜਾ।
ਇਹ ਨਹੀਂ ਨਾ ਆਪਾਂ ਨੱਕ ਇੱਕ ਮਾਰਨੀ ਪੈਣੀ ਹੈ ਸਕੂਟੀ ਮੇਰੀ ਨਾ।
ਉਹਨੂੰ ਅੰਦਰ ਮੋੜ। ਕਿੱਕ ਨੂੰ ਪਰਾਂ ਨੂੰ, ਪਰਾਂ ਨੂੰ, ਇੱਧਰ ਨੂੰ। ਹਾਂ, ਕੱਟ ਦੀ।
ਸੋ ਹੇ ਗਾਇਜ਼, ਹੁਣ ਅਸੀਂ ਦੂਜੀ ਵਾਰੀ ਕੀਤਾ ਆਪਦਾ ਵਲੌਗ ਸਟਾਰਟ। ਹੁਣ ਅਸੀਂ ਸ਼ਹਿਰ ਚੱਲੇ ਆਂ ਜੀ, ਉੱਥੋਂ ਕੁਝ ਸਮਾਨ ਲੈਣਾ, ਮੈਂ ਤੇ ਬੋਬੀ ਅਸੀਂ ਲੈਣ ਚੱਲੇ ਆਂ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਬਾਕੀ ਪਿੰਡ ਤੋਂ ਸ਼ਹਿਰ ਜਾਣ ਤੇ ਹੱਲੇ ਟਾਈਮ ਲੱਗੇਗਾ ਸਾਨੂੰ। ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਆ, ਜਦੋਂ ਆਪਾਂ ਰਾਸਤੇ ਵਿੱਚ ਜਾ ਰਹੇ ਆ ਨਾ, ਤੁਸੀਂ ਗੱਲਾਂ ਨਾ ਕਰਿਆ ਕਰੋ, ਬੋਲਿਆ ਨਾ ਕਰੋ, ਕਿਉਂਕਿ ਕੋਈ ਪਤਾ ਨਹੀਂ ਕੋਈ ਭੂੰਡ, ਕੋਈ ਚੀਜ਼ ਵੀ ਮੂੰਹ ਵਿੱਚ ਵੜ ਸਕਦੀ ਹੈ, ਨੁਕਸਾਨ ਹੋ ਸਕਦਾ ਹੈ ਨਾ। ਬਾਕੀ ਮੈਂ ਬੋਲ ਕੇ ਤੁਹਾਨੂੰ ਦੱਸ ਰਹੀ ਹਾਂ, ਬਾਕੀ ਹੁਣ ਮੈਂ ਵੀ ਚੁੱਪ ਕਰ ਜੰਨੀ ਆ। ਤੇਲ, ਸਕੂਟੀ 'ਚ ਤੇਲ ਖਤਮ ਹੋ ਗਿਆ। ਦੇਖਣ ਦੀ ਸੂਈ ਕਿੱਥੇ ਆ ਗਈ ਵੇਖੋ।
ਚਲ।
ਮੁੜੇਗੀ ਤਾਂ ਹੈਗੀ ਨਾ ਇੰਨੀ ਨਾਲ।
ਸੋ ਫਾਈਨਲ ਗਾਇਸ, ਸ਼ਹਿਰ ਅਸੀਂ ਆ ਚੁੱਕੇ ਹਾਂ ਜੀ। ਸੋ ਗਾਇਜ਼, ਫਾਈਨਲ ਅਸੀਂ ਇੱਥੇ ਆ ਚੁੱਕੇ ਹਾਂ। ਇਹ ਵਾਲੀ ਸ਼ਾਪ ਤੇ ਕਹਿੰਦੇ ਪਏ ਨੇ ਮਿਲ ਜੇਗੀ ਕਲੀ, ਬਟ ਆਪਾਂ ਵੇਖਦੇ ਹਾਂ, ਲੈਣ ਗਏ ਹੋਏ ਨੇ। ਅੰਬ ਲੈਂਦੇ ਹਾਂ ਜੀ। ਹਾਂਜੀ ਜੀ, ਆਪਾਂ ਨਾ ਕਲੀ ਲੈਣ ਆਏ ਆ। ਫੋਟੋ ਵਧੀਆ ਆ ਰਹੀ ਅਗਲੀ ਸਾਈਡ। ਹਾਂਜੀ ਗਾਇਸ, ਆਪਾਂ ਕਲੀ ਲੈਣ ਆਏ ਆ। ਕਲੀ ਜਿਹੜਾ ਆਪਾਂ ਆਪਣਾ ਘਰਿਆਂ ਵਿੱਚ ਪਾਠ ਕਰਾਉਂਦੇ ਆ, ਉਹ ਕਰਦੇ ਆ ਨਾ, ਸਮਝ ਸਕਦੇ ਹੋ ਕਲੀ। ਸੋ ਹੇ ਗਾਇਸ, ਇਹ ਆਪਾਂ ਲੈ ਚੁੱਕੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਇਸ ਦਾ ਆਪਾਂ ਕਰਨਾ ਕੀ ਹੈ, ਤੁਹਾਨੂੰ ਨੈਕਸਟ ਵਲੌਗ ਵਿੱਚ ਦੱਸਾਂਗੀ। ਬਾਕੀ ਆਪਾਂ ਹੋਰ ਸਮਾਨ ਲੈਣਾ ਹੈ, ਆਇਓ। ਸੋ ਹੇ ਗਾਇਸ, ਇਸ ਦਾ ਆਪਾਂ ਕਰਨਾ ਕੀ ਹੈ, ਤੁਹਾਨੂੰ ਮੈਂ ਦੱਸੂੰਗੀ। ਵੈਸੇ ਪਿੰਡੋਂ ਤਾਂ ਨਹੀਂ ਮਿਲੀ, ਚਲੋ ਇੱਥੋਂ ਮਿਲ ਗਈ। ਓ ਲੱਗ ਗਈ। ਗਾਇਸ, ਆਊਟ ਆਫ ਹੋ ਗਿਆ, ਲੀਕ ਹੋ ਗਿਆ। ਹਾਂਜੀ, ਇੱਧਰ ਆਪਾਂ ਲੈ ਰਹੇ ਹਾਂ ਜੀ। ਚੱਕ ਲੈ ਇੱਕ ਝਾੜੂ, ਜਿਹੜਾ ਮਰਜ਼ੀ ਚੱਕ ਲਾ।
ਕਿੰਨੇ ਦੀ?
ਮੈਂ ਲਾਉਣੀ ਮੈਂ ਆ, ਮੈਨੂੰ ਵੇਖ ਲੈਣ ਦੇ। ਸੋ ਗਾਇਸ, ਆਪਾਂ ਟਰਾਈ ਕਰਕੇ ਦੇਖਦੇ ਹਾਂ। ਵਧੀਆ ਹੈ, ਆ ਲੈ ਲੈਂਦੇ ਆ, ਠੀਕ ਹੈ ਨਾ? ਛੋਟੀ ਏ। ਸੋ ਗਾਇਸ, ਬੋਖਰ ਲੈਣੀ ਹੈ ਇੱਕ, ਇਹੀ ਇੱਕ ਦੋ ਚੀਜ਼ਾਂ ਲੈਣੀਆਂ ਸੀ। ਬਾਕੀ ਆਪਾਂ ਕਲੀ ਦਾ ਕੀ ਕਰਨਾ, ਉਹ ਤੁਹਾਨੂੰ ਮੈਂ ਘਰ ਜਾ ਕੇ ਦੱਸੂੰਗੀ।
ਰੇਂਜ ਹੀ ਨਹੀਂ ਹੈਗੀ ਜਮਾਂ ਹੀ।
ਬੋਬੀ ਦਾ ਸਰਵਿਸ ਡਾਊਨ ਨੇ, ਉਹਦੇ ਚੱਲ ਨਹੀਂ ਰਿਹਾ, ਪੈਸੇ ਨਹੀਂ ਪੇ ਹੋ ਰਹੇ ਹੁਣ। ਤਾਂ ਹੀ ਉਹ ਕਹਿੰਦੇ ਕੈਸ਼ ਰੱਖਿਆ ਕਰੋ ਗਾਇਸ, ਕੈਸ਼ ਰੱਖਿਆ ਕਰੋ ਕੋਲ। ਸੋ ਹੇ ਗਾਇਸ, ਘਰ ਅਸੀਂ ਆ ਚੁੱਕੇ ਸੀ। Then ਇੱਧਰ ਸਮੋਸੇ ਲੈ ਕੇ ਆਂਦੇ ਆ, ਆਂਦੀ ਬਾਕੀ ਤੇ ਬਾਕੀ ਇਹਦੇ ਚ ਕੀ ਹੈ? ਭੁਜੀਆ।
ਇਹਨਾਂ ਨੇ ਸਬਜ਼ੀ ਡੋਲ।
ਯਾਰ, ਮੇਰਾ ਸਾਰਾ ਪੈਰ ਮੱਚ ਗਿਆ ਸੀ, ਨਜ਼ਰ ਹੀ ਲੱਗ ਗਈ ਏ। ਹਾਂ।
ਇਹਨਾਂ ਲਿਆਂਦੀ ਸੀ, ਨੁਕਸਾਨ ਹੋ ਗਿਆ। ਚਲੋ ਕੋਈ ਗੱਲ ਨਹੀਂ, ਆਪਾਂ ਸਾਫ਼ ਕਰ ਲੈਂਦੇ ਆ।
ਯਾਰ, ਮੈਂ ਨਹੀਂ challenge ਕਰਨਾ ਮੰਮੀ, ਮੈਨੂੰ ਨਹੀਂ ਪਤਾ, ਮੇਰਾ ਸਾਰਾ ਪੈਰ ਮੱਚ ਗਿਆ।
ਚਲ ਕੋਈ ਚੱਕਰ ਨਹੀਂ।
ਬਾਈ ਇਹਦੇ ਕੰਮ ਨੇ।
ਤੇਰੀ ਕੱਲ ਠੀਕ ਨਿਕਲੀ ਸੀ।
ਪਤਾ ਕਿੰਨੀ ਤੱਤੀ ਸਬਜ਼ੀ ਸੀਗੀ?
ਤੇਰੇ ਸਿੱਧਾ ਪੈਰ ਤੇ।
ਮੇਰਾ ਸਾਰਾ ਪੈਰ ਹੋਵੇ ਗਾਇਜ਼, ਮੇਰਾ ਸਾਰਾ ਪੈਰ ਸੜ ਗਿਆ, ਇੰਨੀ ਤੱਤੀ ਸਬਜ਼ੀ ਸੀ ਨਾ। ਇਹ ਖੋਲਣ ਲੱਗਾ ਲਫਾਫਾ, challenge ਨਜ਼ਰ ਹੀ ਲੱਗ ਗਈ ਅੱਜ ਤਾਂ।
ਛੱਡ ਦੋ ਹੁਣ challenge ਚੂਲੇਂਜ।
challenge ਦੀ ਛੱਡ ਯਾਰ, ਮੇਰੇ ਨਾ ਇਹਦੇ ਚ ਹੋਰ ਕਿੰਨੇ ਸਮੋਸੇ ਆ। challenge ਕਰਨਾ ਸੀ ਵਧੀਆ, ਅਸੀਂ ਤਾਂ ਸਮੋਸੇ ਗਾਇਜ਼ ਲੈ ਕੇ ਆਂਦੇ ਸੀਗੇ, ਬਟ ਬੋਬੀ ਨੇ ਸਾਰਾ ਬੇੜਾ ਹੀ ਗਰਕ ਕਰਾਤਾ।
ਬੋਬੀ ਨੇ ਕੀ ਕੀਤਾ ਹੈ?
ਤੇਰੇ ਹੀ ਕੰਮ ਨੇ, ਮੇਰਾ ਪੈਰ ਨਹੀਂ ਸਾੜਿਆ, ਮੇਰਾ ਪੈਰ ਅੱਜ। ਗਾਇਜ਼, ਮੰਮੀ ਰੋਟੀ ਖਾ ਰਹੇ ਸੀਗੇ। ਅਸੀਂ ਨਾ ਸੋਚਿਆ ਸੀ, ਵੈਸੇ ਸਾਡਾ ਕੋਈ ਪਲਾਨ ਨਹੀਂ ਸੀ ਸਮੋਸਿਆਂ ਦਾ, ਅਸੀਂ ਤਾਂ ਲੈ ਕੇ ਆਂਦੇ ਸੀਗੇ, challenge ਕਰਾਂਗੇ।
challenge ਹੋ ਗਿਆ।
ਹੋ ਗਿਆ challenge.
ਲਈ ਬੜੇ ਪਾਏ ਨੇ ਉਹਨੇ। ਰਬੜਾਂ ਬੜੀਆਂ ਪਾਉਂਦੇ ਆ ਯਾਰ, ਕੀ ਕਰੀਏ।
ਫਾਸਟ ਫੂਡ ਆਪਾਂ ਕਿੰਨਾ ਹੀ ਖਾਣ ਲੱਗ ਪਏ ਆ ਬੋਬੀ, challenge ਦੇ ਚੱਕਰਾਂ 'ਚ।
ਹੋਰ ਕਿੱਡੀ ਗੱਲ ਹੈ।
ਸੋ ਹੇ ਗਾਇਜ਼, ਇੱਥੇ ਮੈਂ ਖਾ ਰਹੀ ਹਾਂ ਜੀ, ਇੱਧਰ ਮੰਮੀ ਖਾ ਰਹੇ ਨੇ। Then ਅਸੀਂ ਅੱਜ ਕਰਨਾ ਸੀ challenge. ਫੋਟੋ ਵਧੀਆ ਆ ਰਹੀ?
ਹਾਂ, ਵਧੀਆ।
challenge ਕਰਨਾ ਸੀ, ਉਹ ਵੀ ਅਸੀਂ ਨਹੀਂ ਕੀਤਾਗਾ, ਲੜਾਈ ਹੋ ਗਈ ਸਾਡੀ।
ਲੜਾਈ ਹੋ ਗਈ। ਆਓ ਵੇਖੋ ਸਾਹਮਣੇ ਕੱਲਾ ਬਣਾਈ ਜਾਂਦਾ, ਲੜ ਪਿਆ।
ਕੋਈ ਫਾਇਦਾ ਨਹੀਂ ਐਵੇਂ challenge ਕਰਨ ਦਾ, ਕੱਲੇ ਕੱਲੇ ਖਾਇਆ ਕਰੋ ਆਪਦਾ।
ਇਹ challenge ਚੂਲੇਂਜ ਨਹੀਂ ਹੁਣ ਕਰਨਾ।
ਕੋਈ ਨਹੀਂ, ਮੈਂ ਵੀ ਨਹੀਂ ਕਰਨਾ ਤੇਰੇ ਨਾਲ। ਗਾਇਜ਼, ਇਹਨੇ ਨਾ ਬਾਅਦ ਚ ਦੱਸੂੰਗੀ, ਹੁਣ ਮੈਨੂੰ ਖਾ ਹੀ ਲੈਣ।
ਮੇਰਾ ਸਮੋਸਾ ਕੱਲ ਨੂੰ ਛੱਡ ਕੀਤਾ।
ਆਹ ਦੇਖ ਲਓ, ਤੁਹਾਡੇ ਸਾਹਮਣੇ ਕਹਿੰਦਾ ਪਿਆ ਮੇਰਾ ਸਮੋਸਾ ਕਿਉਂ ਜੂਠਾ ਕੀਤਾ। ਜਦੋਂ ਮੈਂ ਬਰਗਰ ਖਾਂਦੀ ਹਾਂ ਨਾ, ਜਦੋਂ ਮੈਂ ਕਹਿੰਦੀ ਹੁੰਦੀ ਮੈਂ ਬਰਗਰ ਨਹੀਂ ਖਾਣਾ, ਵਿੱਚੋਂ ਟਿੱਕੀ ਨਹੀਂ ਖਾਣੀ, ਉਦੋਂ ਤਾਂ ਬੜਾ ਭੱਜ ਭੱਜ ਕੇ ਲੈਂਦਾ, ਮੈਨੂੰ ਦੇ ਦੇ, ਮੈਨੂੰ ਦੇ ਦੇ। ਤੇ ਹੁਣ ਦੇਖੋ ਆਇਆ ਮੰਮੀ ਰਸੋਈ ਦੇ ਵਿੱਚ ਨਾ ਸਮੋਸੇ ਖੋਲਣ ਲੱਗਾ, ਮੇਰੇ ਉੱਤੇ ਸਬਜ਼ੀ ਪਾਤੀ ਇਹਨੇ।
ਉਹ ਸਬਜ਼ੀ ਵੀ ਗਰਮ ਸੀ ਨਾ। ਚੱਲ ਕੋਈ ਚੱਕਰ।
ਗਾਇਜ਼, ਅੱਜ ਤਾਂ ਨਾ ਸੱਚੀ ਮਾੜੀ ਕਿਸਮਤ ਹੈ, ਅੱਜ ਤਾਂ ਬਹੁਤ ਮਜ਼ਾ ਜਿਹਾ ਨਹੀਂ ਆ ਗਿਆ, challenge ਕਰਨਾ ਸੀਗਾ।
ਲੜ ਪਿਆ।
ਬੋਲ ਹੁਣ, ਕੈਮਰਾ ਸਟਾਰਟ ਹੈ, ਹੁਣ ਬੋਲ। ਸੋ ਹੇ ਗਾਇਜ਼, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਨੈਕਸਟ ਵੀਡੀਓ ਬਹੁਤ ਹੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਜਿਹੜੀ ਕਲੀ ਲੈ ਕੇ ਆਂਦੀ ਹੈ, ਕਿਉਂ ਲੈ ਕੇ ਆਂਦੀ ਹੈ ਅਸੀਂ, ਇਹਦਾ ਕੀ ਲੋੜ ਪਈ ਸਾਨੂੰ ਘਰੇ ਲਿਆਉਣ ਦੀ, ਹਨਾ। ਆਪਾਂ ਇੱਕ ਹੈਕਸ ਟਰਾਈ ਕਰਨਾ, ਉਹ ਅਸੀਂ ਪਹਿਲਾਂ ਕਰਕੇ ਦੇਖਾਂਗੇ, ਜੇ ਤਾਂ ਵਧੀਆ ਹੋ ਗਿਆ ਤਾਂ ਤੁਹਾਡੇ ਨਾਲ ਵੀਡੀਓ ਫੁੱਲ ਸ਼ੇਅਰ ਕਰਾਂਗੇ, ਹਨਾ। ਨੈਕਸਟ ਪਾਰਟ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਓ। ਬਾਕੀ ਹੁਣ ਆਪਾਂ ਸਮੋਸੇ ਖਾਂਦੇ ਹਾਂ, ਉਸ ਤੋਂ ਬਾਅਦ ਨੈਕਸਟ ਪਾਰਟ ਬਣਾਉਂਦੇ ਹਾਂ। ਨੈਕਸਟ ਪਾਰਟ ਤੁਹਾਨੂੰ ਦੇਖਣ ਨੂੰ ਮਿਲੇਗਾ ਕੱਲ੍ਹ ਨੂੰ।